ਓਏ ਆਪ ਵੀਰ ਜੀ, ਹੁਣ ਅਸਾਂ ਦਾ ਕੀ ਹੋਏਗਾ?
ਤੇ ਅਸਾਂ ਦਾ ਵੀ ਕੀ ਹੋਏਗਾ ਵੀਰ ਜੀ? ਗਿੱਠ ਮੁੱਠੀਆ ਜਿਹਾ ਪਹਿਲਾਂ ਨਹੀਂ ਦੱਸ ਸਕਦਾ ਸੀ?
ਚੜ੍ਹ ਗਈ ਬੜੀ ਬੜੀ ਬੋਤਲ ਨੀ ਸ਼ਰਾਬ ਦੀ ਐ।
बोल दो, मैं आ रहा हूं। कॉम्प्लेक्स में है अंडे, दूसरों को मारो डंडे।
ਇਹ ਫਿਰ ਬਾਅਦ ਚ ਨਾ ਮੈਨੂੰ ਆਹ ਗੱਡੀ ਦਾ ਪਤਾ ਲੱਗਾ ਤੁਹਾਡੀ, ਬਾਅਦ ਚ ਨਾ ਮੈਨੂੰ ਆਹ ਗੱਡੀ ਦਾ ਪਤਾ ਲੱਗਾ ਤੁਹਾਡੀ।
ਕੰਮ ਕਰਦੀ ਆ ਨਾ।
ਤੂੰ ਸਾਡਾ ਹੱਕ ਇੱਥੇ ਰੱਖ ਵਾਲੀ ਨਾਰੀ ਐ। ਮੈਂ ਤਾਂ ਤੇਰੇ ਰੂਪੇ ਪਹਿਲਾਂ ਨਹੀਂ ਦੇਖਿਆ ਕਦੇ। ਮੇਰੀ ਮੰਮੀ ਰੋਟੀਆਂ ਬਣਾਉਂਦੀ, ਮੇਰੀ ਦਾਦੀ ਰੋਟੀਆਂ ਬਣਾਉਂਦੀ ਸੀ, ਬੁੜੀਆਂ ਰੋਟੀਆਂ ਬਣਾਉਂਦੀਆਂ ਹੁੰਦੀਆਂ।
ਸੋ ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਡੇ ਇਸ ਚੈਨਲ ਦੇ ਉੱਤੇ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ। ਨਕੋਦਰ ਦੇ ਕੇਸੀ ਸਾਈਨਪਲੈਕਸ ਥੀਏਟਰ ਦੇ ਵਿੱਚ ਖੜ੍ਹੇ ਆ, ਜਿੱਥੇ ਫਿਲਮ ਨਵੀਂ ਆਉਂਦੀ ਆ, ਜੋ ਜਲੰਧਰ 'ਚ ਲੱਗਦੀ ਉਹੀ ਨਕੋਦਰ ਦੇ ਸਿਨੇਮੇ ਦੇ ਵਿੱਚ ਲੱਗਦੀ ਆ। ਸੋ ਨਕੋਦਰ ਦੇ ਇਲਾਕੇ ਦੇ ਵਿੱਚ ਇਹੀ ਇੱਕ ਇੱਦਾਂ ਦਾ ਸਿਨੇਮਾ ਆ ਜਿਹੜਾ ਦਰਸ਼ਕਾਂ ਦੇ ਬਿਲਕੁਲ ਨਜ਼ਦੀਕ ਆ। ਸੋ ਇਸ ਵੇਲੇ ਅ, ਦੋ ਫਿਲਮਾਂ ਇੱਥੇ ਲੱਗੀਆਂ, ਇੱਕ ਅਮਿਤਾਭ ਬੱਚਨ ਫਿਲਮ ਦੀ ਲੱਗੀ ਫਿਲਮ ਕਲਕੀ ਅਤੇ ਦੂਜੀ ਜੱਟ ਐਂਡ ਜੂਲੀਅਟ ਪਾਰਟ ਥ੍ਰੀ ਫਿਲਮ ਲੱਗੀ ਆ। ਸੋ ਕੇਸੀ ਸਿਨੇਮੇ ਦੀ ਟੀਮ ਸਾਡੇ ਨਾਲ ਆ, ਮੈਨੇਜਰ ਸਾਹਿਬ ਵਿਕਾਸ ਜੀ, ਪ੍ਰੇਮ ਭਾਜੀ ਅਤੇ ਇੱਧਰ ਭਾਜੀ ਸਾਡੇ ਨਾਲ ਨੇ। ਅਤੇ ਸੋ ਅ, ਆਓ ਗੱਲਬਾਤ ਕਰਦੇ। ਭਾਜੀ, ਕੁਛ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਕੋਈ ਸੁਨੇਹਾ ਦੇਣਾ ਚਾਹੁੰਦੇ
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਸਾਡੇ ਸਿਨੇਮੇ ਵਿੱਚ ਜੀ ਜੱਟ ਐਂਡ ਜੂਲੀਅਟ ਥ੍ਰੀ ਔਰ ਕਲਕੀ ਮੂਵੀ ਲੱਗੀ ਹੈ ਜੀ, ਜਿਹਨੂੰ ਕਿ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਆ।
ਜੀ?
ਦਲਜੀਤ ਭਾਜੀ ਦੀ ਔਰ ਨੀਰੂ ਬਾਜਵਾ ਮੈਡਮ ਦੀ ਐਕਟਿੰਗ ਬਹੁਤ ਹੀ ਵਧੀਆ ਆ। ਸੋ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਆਉਣ ਅਤੇ ਫਿਲਮ ਦਾ ਮਜ਼ਾ ਲੈਣ। ਅਤੇ ਸਾਡੀ ਬੁਕਿੰਗ ਜੀ ਬੁੱਕ ਮਾਈ ਸ਼ੋਅ 'ਤੇ ਵੀ ਚੱਲਦੀ ਹੈ ਜੀ ਅਤੇ ਟਿਕਟ ਕਾਊਂਟਰ 'ਤੇ ਵੀ ਚੱਲਦੀ ਹੈ। ਜਿੱਦਾਂ ਮਰਜ਼ੀ ਆ ਕੇ ਜਦੋਂ ਮਰਜ਼ੀ ਟਿਕਟ ਬੁੱਕ ਕਰਵਾ ਸਕਦੇ ਆ ਅਤੇ ਫਿਲਮ ਦਾ ਮਜ਼ਾ ਲੈ ਸਕਦੇ ਆ।
ਇਹ ਕਿੰਨੇ ਸ਼ੋਅ ਚੱਲਦੇ ਜੀ ਟੋਟਲ?
ਇਹ ਤਕਰੀਬਨ ਜੀ ਅੱਠ ਸ਼ੋਅ ਚੱਲਦੇ ਆ ਜੀ ਦਿਹਾੜੀ 'ਚ।
ਜੀ।
ਦੋ ਦੋ ਸਕਰੀਨ ਥੀਏਟਰ ਆ ਸਾਡਾ।
ਜੀ।
ਹਾਂਜੀ, ਚਾਰ ਸ਼ੋਅ ਇੱਧਰ, ਚਾਰ ਸ਼ੋਅ ਉੱਧਰ।
ਹਾਏ ਨੀ ਹਾਏ ਜੱਟੀਏ ਪੰਜਾਬ ਦੀ ਏ, ਹੋ ਲਿਸ਼ਕਦਾ ਕੋਕਾ ਨੀ, ਮੈਂ ਕਿਹਾ ਤੈਨੂੰ ਪੱਟਣਾ ਔਖਾ।
ਸੋ ਇਸ ਵੇਲੇ ਅਸੀਂ ਨਕੋਦਰ ਦੇ ਸਾਈਨਪਲੈਕਸ ਥੀਏਟਰ ਦੇ ਵਿੱਚ ਖੜੇ ਆ, ਜਿੱਥੋਂ ਆਡੀਅੰਸ ਫਿਲਮ ਦੇਖ ਕੇ ਆ ਰਹੀ ਆ। ਸੋ ਸਾਡੇ ਨਾਲ ਕੁਝ ਆਡੀਅੰਸ ਹੈਗੇ ਆ, ਵਕੀਲ ਸਾਹਿਬ ਵੀ ਸਾਡੇ ਨਾਲ ਆ, ਇਹ ਫਿਲਮ ਵੇਖ ਕੇ ਆਏ। ਹਾਂਜੀ ਵਕੀਲ, ਅੱਛਾ, ਵੇਖਣ ਚੱਲੇ ਹੋ?
ਚੱਲੇ, ਹਾਂਜੀ।
ਕਿਹੜੀ ਫਿਲਮ ਵੇਖਣੀ ਹੈ ਜੀ?
ਜੱਟ ਐਂਡ ਜੂਲੀਅਟ ਤਿੰਨ।
ਜੱਟ ਐਂਡ ਜੂਲੀਅਟ ਤਿੰਨ।
ਹਾਂਜੀ।
ਦੋ ਦੇਖੀ ਸੀ?
ਟੂ ਵੀ ਦੇਖੀ ਹੈ, ਵਨ ਵੀ ਉਹ ਵੀ ਵਧੀਆ ਸੀ, ਵਨ ਵੀ ਵਧੀਆ ਸੀਗੀ।
ਲੱਗੀ? ਅੱਛਾ, ਚਲੋ ਤਿੰਨ ਤੋਂ ਬਾਅਦ ਅਸੀਂ ਮਿਲਦੇ ਹਾਂ ਜੀ।
ਮਿਲ ਜ਼ਰੂਰ।
ਓਕੇ, ਸੋ ਸਾਡੇ ਨਾਲ ਹੋਰ ਵੀ ਦਰਸ਼ਕ ਹੈਗੇ ਆ ਜੁੜੇ ਹੋਏ। ਇਹ ਹਾਂਜੀ, ਅ, ਫਿਲਮ ਦੇਖ ਕੇ ਆਏ ਹੋ?
ਹਾਂਜੀ ਹਾਂਜੀ ਬਹੁਤ।
ਕਿੱਦਾਂ ਦੀ ਲੱਗੀ ਫਿਲਮ?
ਬਹੁਤ ਵਧੀਆ, ਬਹੁਤ ਵਧੀਆ ਜੀ।
ਵਧੀਆ ਲੱਗੀ?
ਬਹੁਤ ਵਧੀਆ।
ਫੈਮਿਲੀ ਦੇ ਨਾਲ ਆਏ?
ਹਾਂਜੀ ਹਾਂਜੀ, ਫੈਮਿਲੀ ਨਾਲ।
ਹਾਂਜੀ।
ਏ ਵਨ ਫਿਲਮ ਆ ਪੂਰੀ।
A one
ਹਮ,
ਜਿੱਦਾਂ ਹਮੇਸ਼ਾ ਦਲਜੀਤ ਦੀਆਂ ਹੁੰਦੀਆਂ, ਉਸ ਤੋਂ ਵੀ ਬੈਸਟ ਸੀ ਇਹ ਵਾਲੀ।
ਸੀਗੀ।
ਹਾਂਜੀ।
ਤੇ ਐਂਟਰਟੇਨਮੈਂਟ ਪੂਰਾ ਸੀ?
ਬਹੁਤ full and-
story ਸੀ, ਕੀ ਸੀਗਾ ਇਹਦੇ ਵਿੱਚ ਖਾਸ, ਕੀ ਸੀ ਫਿਲਮ ਦੇ ਵਿੱਚ?
ਸਟੋਰੀ ਸੀ ਇੱਕ, ਫਨ ਸੀ, ਐਂਟਰਟੇਨਮੈਂਟ ਜ਼ਿਆਦਾ ਸੀਗਾ।
Fun ਸੀਗਾ ਪੂਰਾ। Enjoyment ਸੀ ਪੂਰੀ।
ਇੰਜੋਇਮੈਂਟ। ਇੱਕ ਜਿੱਦਾਂ ਇਹ ਸਮਾਜ ਨੂੰ ਮੈਸੇਜ ਹੁੰਦਾ ਫਿਲਮਾਂ ਦੇ ਜ਼ਰੀਏ, ਕੁਛ ਇਦਾਂ ਦਾ ਵੀ ਸੀ ਜਾਂ ਸਿਰਫ ਹਾਸਾ ਮਜ਼ਾਕ ਸੀ ਕਿ ਇੱਕ ਥਕਾਵਟ ਲਾਉਣ ਨੂੰ ਇੱਕ ਐਂਟਰਟੇਨਮੈਂਟ ਹੀ ਹੁੰਦਾ ਜਸਟ?
ਨਹੀਂ ਨਹੀਂ, ਮੈਸੇਜ ਵੀ ਸੀਗਾ ਪਿਕਚਰ 'ਚ। ਹਾਂਜੀ, ਫਨ ਦੇ ਥਰੂ ਦਿੱਤਾ ਸੀ ਮੈਸੇਜ।
ਓਕੇ, ਜੱਟ ਐਂਡ ਜੂਲੀਅਟ ਪਹਿਲੀ ਅ, ਫਿਲਮ ਦੇ ਵਿੱਚ ਹੀਰੋਇਨ ਹੋਰ ਸੀ, ਇਸ ਵਿੱਚ ਹੋਰ ਆ। ਕੀ ਕਹਿਣਾ ਚਾਹੋਗੇ, ਇਹਨੇ ਵਧੀਆ ਕੰਮ ਕੀਤਾ?
ਦੋਨਾਂ ਦਾ ਵਧੀਆ ਸੀ।
ਵਧੀਆ ਕੰਮ ਸੀ।
ਹਾਂਜੀ।
Thank you.
Okay.
ਸੋ ਹਾਂਜੀ ਭਾਜੀ, ਇਹ, ਇਹ ਕਿਹੜੀ ਫਿਲਮ ਵੇਖ ਕੇ ਆਏ ਹੋ?
ਜੱਟ ਐਂਡ ਜੂਲੀਅਟ।
ਅੱਛਾ, ਇਸ ਸਿਨੇਮੇ ਵਿੱਚ ਦੋ ਫਿਲਮਾਂ ਲੱਗੀਆਂ, ਦੂਜੀ ਕਿਹੜੀ ਆ?
ਕਲਕੀ।
ਕਲਕੀ ਅਮਿਤਾਭ ਬੱਚਨ ਦੀ।
ਹਾਂਜੀ ਹਾਂਜੀ।
ਤੇ ਜੱਟ ਐਂਡ ਜੂਲੀਅਟ ਹੈਗੀ ਆ ਦਿਲਜੀਤ ਦੋਸਾਂਝ ਦੀ।
ਹਾਂਜੀ ਹਾਂਜੀ।
ਇਹ ਇਹ, ਅ, ਕਿੱਦਾਂ ਦੀ ਲੱਗੀ ਫਿਲਮ?
ਬਹੁਤ ਵਧੀਆ ਫਿਲਮ ਆ ਜੀ।
ਵਧੀਆ ਲੱਗੀ?
ਬਹੁਤ ਵਧੀਆ ਜੀ ਇਹ।
ਐਂਟਰਟੇਨਮੈਂਟ ਹੈ ਜੀ ਪੂਰਾ?
ਹਾਂਜੀ ਹਾਂਜੀ, ਪੂਰਾ ਫੁੱਲ ਕਾਮੇਡੀ।
ਪੰਜਾਬੀ ਮੂਵੀ ਪੰਜਾਬੀ ਮੂਵੀ ਦਾ ਆਪਣਾ ਇੱਕ ਮਜ਼ਾ ਆਇਆ। ਆਪਾਂ ਕਲਕੀ ਵੀ ਵੇਖਣੀ ਸੀ, ਪਰ ਆਪਾਂ ਪਹਿਲਾਂ ਪੰਜਾਬੀ ਮੂਵੀ ਵੇਖੀ ਜੱਟ ਐਂਡ ਜੂਲੀਅਟ ਤਿੰਨ। ਆਪਾਂ ਪਹਿਲਾਂ ਵੀ ਤਿੰਨੋਂ ਪਾਰਟ, ਦੋ ਦੋਵੇਂ ਪਾਰਟ ਦੇਖੇ ਹੋਏ ਆ, ਤੀਜਾ ਪਾਰਟ ਵੇਖਣ ਆਏ, ਬਹੁਤ ਵਧੀਆ ਮੂਵੀ ਸੀ।
ਤਿੰਨ ਤਿੰਨੋਂ ਪਾਰਟ ਦੇਖੇ, ਤੁਹਾਨੂੰ ਬੈਸਟ ਕਿਹੜਾ ਲੱਗਾ ਤਿੰਨਾਂ ਚੋਂ?
ਅ, ਦੂਜਾ ਪਾਰਟ ਬੈਸਟ ਸੀ।
ਅੱਛਾ ਜੀ।
ਉਹ ਤੋਂ ਬਾਅਦ ਤੀਜਾ ਵੀ ਬੈਸਟ ਆ ਉਹਦਾ।
ਇਹ ਵੀ ਵਧੀਆ।
ਇਹ ਵੀ ਵਧੀਆ।
ਇਹ ਵੀ best।
ਮਤਲਬ ਪੈਸੇ ਵਸੂਲ ਆ?
ਹਾਂਜੀ ਹਾਂਜੀ, ਫੁੱਲ।
ਪੈਸੇ ਵਸੂਲ।
ਹਾਂਜੀ।
ਤੇ ਕਲਕੀ ਵੀ ਵੇਖੋਗੇ?
ਕਲਕੀ।
ਕਲਕੀ ਹੁਣ ਦੇਖਾਂਗੇ ਬਾਅਦ ਚ।
ਅੱਛਾ, ਠੀਕ ਆ।
ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਪੰਜਾਬ ਬਾਰੇ।
ਠੀਕ ਆ। ਓਕੇ।
ਹੋਰ ਵੀ ਬਹੁਤ ਕੁਝ ਆ।
ਤੇ ਕਮੇਡੀ ਕਿੱਦਾਂ ਲੱਗੀ?
ਕਮੇਡੀ ਬਹੁਤ ਵਧੀਆ ਸੀ।
ਦਲਜੀਤ ਦਾ ਕੰਮ ਵਧੀਆ ਲੱਗਿਆ ਜਾਂ ਹੀਰੋਇਨ ਦਾ ਕੰਮ ਵਧੀਆ ਲੱਗਿਆ?
ਦੋਨਾਂ ਦਾ ਵਧੀਆ ਸੀ, ਦੋਨੋਂ ਬੈਸਟ ਸੀ।
ਬਾਕੀ ਸਪੋਰਟਿੰਗ ਕਲਾਕਾਰ ਜਿਹੜੇ ਸੀਗੇ?
ਉਹ ਵੀ ਵਧੀਆ ਸੀਗੇ।
ਮਤਲਬ ਕੁੱਲ ਮਿਲਾ ਕੇ ਸਾਰੀ ਮੂਵੀ ਵਧੀਆ ਸੀ।
ਹਾਂਜੀ, ਸਾਰੀ ਵਧੀਆ।
ਪੈਸੇ ਵਸੂਲ ਹੋ ਗਏ?
ਹਾਂਜੀ ਹਾਂਜੀ।
ਸੋ ਇਹਨਾਂ ਦੇ ਵੀ ਪੈਸੇ ਵਸੂਲ ਹੋ ਗਏ। ਜਿਹੜਾ ਵੀ ਜੱਟ ਜੱਟ ਐਂਡ ਜੂਲੀਅਟ ਤਿੰਨ ਦੇਖਣ ਆਉਂਦਾ ਜਾਂ ਕਲਕੀ ਦੇਖਣ ਆਉਂਦਾ, ਉਹਦੇ ਪੈਸੇ ਵਾਕਈ ਵਸੂਲ ਹੁੰਦੇ, ਕਿਉਂਕਿ ਬਹੁਤ ਖੂਬਸੂਰਤ ਫਿਲਮ ਬਣਾਈ ਹੈ ਔਰ ਫਿਲਮਾਂਕਣ ਬਹੁਤ ਵਧੀਆ ਆ। ਇਹ ਸਿਨੇਮਾਟੋਗ੍ਰਾਫੀ ਔਰ ਸਟੋਰੀ, ਐਕਸ਼ਨ ਵੀ ਹੈ ਜੀ।
ਹਾਂਜੀ।
ਐਕਸ਼ਨ ਥੋੜਾ ਜਿਹਾ ਐਕਸ਼ਨ ਆ, ਐਕਸ਼ਨ ਥੋੜਾ ਘੱਟ ਪੈ ਗਿਆ ਪਰ ਉੱਦਾਂ
ਕਾਮੇਡੀ ਜ਼ਿਆਦਾ ਹੈ।
ਇਹ ਆ ਜੀ, ਇੱਕ ਗੱਲ ਇਹ ਆ, ਜਲੰਧਰ ਅਸੀਂ ਪਹਿਲਾਂ ਬੁੱਕ ਕਰਨੀ ਸੀਗੀ, ਸਾਰਾ ਫੁੱਲ ਹੋਇਆ ਪਿਆ ਆ, ਸਾਨੂੰ ਇੱਥੇ ਆਉਣਾ ਪਿਆ ਸਪੈਸ਼ਲ। ਅਸੀਂ ਕਪੂਰਥਲੇ ਤੋਂ ਆਏ ਆ।
ਨਹੀਂ, ਤੁਹਾਨੂੰ ਇਸ ਨਕੋਦਰ ਦੇ ਸਾਈਨਪਲੈਕਸ ਵਿੱਚ ਵਧੀਆ ਲੱਗਿਆ ਸਿਨੇਮਾ?
ਹਾਂਜੀ ਹਾਂਜੀ, ਬਹੁਤ ਵਧੀਆ, ਇਹ ਵੀ ਚੀਜ਼ ਵਧੀਆ ਆ ਇਹ। ਹਾਂਜੀ, ਪਹਿਲੀ ਵਾਰੀ ਆਏ ਆ।
ਕਿਉਂਕਿ ਇਸ ਏਰੀਏ ਦਾ ਇਹ ਬਹੁਤ ਅਹ, ਕਹਿ ਲਓ ਇਕਲੌਤਾ ਸਿਨੇਮਾ ਆ ਜਿੱਥੇ ਇਹ ਦੋ ਸਕਰੀਨਾਂ ਚੱਲਦੀਆਂ। ਸੋ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਵਧੀਆ, ਬਹੁਤ ਵਧੀਆ, ਇੱਥੇ ਆਉਣ, ਮੈਂ ਤਾਂ ਕਹਿੰਦਾ ਜੀ ਫੈਸਿਲਿਟੀ ਵਧੀਆ ਇੱਥੇ।
ਜਲੰਧਰ।
ਹਾਂਜੀ, ਜਲੰਧਰ ਨਾਲੋਂ ਵੀ ਬੈਸਟ ਆ।
ਨਾਲੇ ਜਲੰਧਰ ਦੂਰ ਜਾਣਾ ਪੈਂਦਾ।
ਹਾਂ, ਜਲ- ਜਲੰਧਰ ਵੀ ਦੂਰ ਹੈਗਾ ਆ, ਉਹ ਤਾਂ ਹੈ।
ਸੰਡੇ ਐਤਵਾਰ ਦਾ ਦਿਨ ਆ, ਸੋ ਫਿਲਮ ਦੋ ਸਕਰੀਨਾਂ ਚੱਲ ਰਹੀਆਂ ਔਰ ਹਾਊਸਫੁੱਲ ਚੱਲ ਰਿਹਾ। ਸੋ ਸਾਡੇ ਨਾਲ ਕੁਝ ਦਰਸ਼ਕ ਹੈ। ਹਾਂਜੀ, ਕਿਹੜੀ ਫਿਲਮ ਵੇਖਣ?
ਜੱਟ ਐਂਡ ਜੂਲੀਅਟ ਜੀ।
ਜੱਟ ਜੱਟ ਐਂਡ ਜੂਲੀਅਟ।
ਹਾਂਜੀ ਹਾਂਜੀ।
ਇਹ ਆਪਣੇ ਲੋਕਾਂ ਤੋਂ ਕੀ ਸੁਣਿਆ ਇਸ ਫਿਲਮ ਬਾਰੇ? ਕੁਝ ਸੁਣਿਆ ਜਾਂ ਵੈਸੇ ਮਨ ਚ ਆਇਆ ਕਿ ਜੱਟ ਐਂਡ ਜੂਲੀਅਟ ਤਿੰਨ ਦੇਖੋ?
ਕਹਿੰਦੇ ਬਹੁਤ ਵਧੀਆ ਫਿਲਮ ਹੈ ਜੀ ਇਹ।
ਸੁਣਿਆ ਲੋਕਾਂ ਤੋਂ?
ਬਹੁਤ ਵਧੀਆ ਫਿਲਮ ਹੈ। ਇਸ ਵੇਲੇ ਸਾਰੀ ਬੁੱਕ ਹੋਈਆਂ ਟਿਕਟਾਂ, ਅਸੀਂ ਵੀ ਆਨਲਾਈਨ ਕਰਾਈਆਂ ਤੇ ਅੱਜ ਨੰਬਰ ਲੱਗ ਗਿਆ, ਮੁੜਨਾ ਪੈਣਾ ਜੀ ਸਾਨੂੰ ਵੀ।
ਕਿਹੜੀ ਜਗ੍ਹਾ ਤੋਂ ਆਏ?
ਨੂਰ ਮਹਿਲ ਤੋਂ ਜੀ।
ਨੂਰ ਮਹਿਲ ਤੋਂ ਆਏ। ਅੱਛਾ, ਮੈਂ ਇਹ ਪੁੱਛਣਾ ਚਾਹੂੰਗਾ ਕਿ ਨੂਰ ਮਹਿਲ ਤੋਂ ਤੁਸੀਂ ਆਏ ਜਿੱਦਾਂ ਹਨਾ, ਜਲੰਧਰ ਨਾਲੋਂ ਆਪਾਂ ਨੂੰ ਨਕੋਦਰ ਦੇ ਸਿਨੇਮੇ ਦੇ ਵਿੱਚ ਜ਼ਿਆਦਾ ਫੈਸਿਲਿਟੀ ਨਹੀਂ, ਜਲੰਧਰ ਜਾਣਾ ਪੈਂਦਾ ਸੀ ਪਹਿਲਾਂ?
ਇੱਥੇ ਫੈਸਿਲਿਟੀ ਹੈਗੀ ਆ, ਲਾਈਕ ਨੇੜੇ ਵੀ ਆ, ਉੱਦਾਂ ਵੀ ਆ, ਫੈਮਿਲੀ ਮਤਲਬ ਆ ਸਕਦੀ ਆ, ਨੇੜੇ ਆ ਇੱਕ, ਉੱਦਾਂ ਮਾਹੌਲ ਵੀ ਠੀਕ ਆ ਹੁਣ, ਵਧੀਆ ਵਾ, ਨੇੜੇ ਆ, ਆ ਕੇ ਆਪਾਂ ਦੇਖ ਕੇ ਆਰਾਮ ਨਾਲ ਈਜ਼ੀਲੀ ਜਾ ਸਕਦੇ ਆ। ਜਲੰਧਰ ਪਹਿਲਾਂ ਦੋ ਚਾਰ ਦੋ ਘੰਟੇ ਲਾ ਕੇ ਵਾਪਸ ਜਾਵਾਂਗੇ, ਤਾਂ ਕਰਕੇ ਬਹੁਤ ਬੈਟਰ ਆ, ਵਧੀਆ ਵਾ, ਵਧੀਆ ਇੱਥੇ ਬਣਿਆ।
ਹਾਂਜੀ ਮੈਮ, ਕਿਵੇਂ ਠੀਕ ਹੋ? ਕਿੱਦਾਂ ਜਾ ਰਿਹਾ ਜੀ ਸ਼ੋਅ? ਹਾਂਜੀ, ਸਾਡੇ ਨਾਲ ਕਲਕੀ ਫਿਲਮ ਵੇਖ ਕੇ ਆਏ ਦਰਸ਼ਕ ਨਾਲ ਖੜੇ ਨੇ, ਆਓ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਫਿਲਮ ਵੇਖ ਕੇ ਆਏ ਹੋ, ਇਸ ਸਿਨੇਮੇ ਦੇ ਵਿੱਚ ਦੋ ਫਿਲਮਾਂ ਚੱਲਦੀਆਂ ਤੇ ਤੁਸੀਂ ਕਲਕੀ ਨੂੰ ਵੇਖਣ ਆਏ ਹੋ, ਕਿੱਦਾਂ ਦੀ ਲੱਗੀ ਫਿਲਮ?
ਕਲਕੀ ਮੂਵੀ ਮਤਲਬ ਕਹਿ ਲਓ ਕਿ ਜਿੱਦਾਂ ਅ, ਜੋ ਆਪਾਂ ਸੋਚਿਆ ਸੀਗਾ ਮਤਲਬ ਕਿ ਪਾਰਟ ਵਨ 'ਚ ਖਤਮ ਹੋ ਜਾਣੀ, ਉੱਦਾਂ ਦਾ ਹੈ ਨਹੀਂ ਸੀਗਾ ਕਿ ਦੁਬਾਰਾ ਮੈਨੂੰ ਲੱਗਦਾ ਕਿ ਇੱਕ ਦੋ ਸਾਲ ਬਾਅਦ ਦੂਜਾ ਪਾਰਟ ਆਏਗਾ। ਤੇ ਅਮਿਤਾਭ ਬੱਚਨ ਦੀ ਐਕਟਿੰਗ ਇਹਦੇ ਵਿੱਚ ਲਾਜਵਾਬ ਹੈਗੀ ਆ।
ਠੀਕ ਹੈ।
ਤੇ
ਤੇ ਪ੍ਰਭਾਸ ਦੀ ਐਕਟਿੰਗ, ਪ੍ਰਭਾਸ ਬਾਹੁਬਲੀ ਫਿਲਮ ਬਹੁਤ ਤਗੜੀ ਦਿੱਤੀ ਹੈ ਪ੍ਰਭਾਸ ਨੇ। ਰੁਕ ਜਾਈਓ ਡਾਕਟਰ ਸਾਹਿਬ।
ਪ੍ਰਭਾਸ ਦੀ ਐਕਟਿੰਗ ਵੀ ਮਤਲਬ ਅਮਿਤਾਭ ਬੱਚਨ ਨਾਲੋਂ ਮਤਲਬ ਕਿ ਕਹਿ ਲਓ ਕਿ ਉਨੀ ਉਨੀ ਵਧੀਆ ਨਹੀਂ ਸੀਗੀ, ਪਰ ਪਰ ਪ੍ਰਭਾਸ ਦੀ ਐਕਟਿੰਗ ਥੋੜੀ ਘੱਟ ਸੀ ਉਹਨਾਂ ਨਾਲੋਂ।
ਓਕੇ, ਕੁੱਲ ਮਿਲਾ ਕੇ ਕਿੱਦਾਂ
ਕੁੱਲ ਕੁੱਲ ਮਿਲਾ ਕੇ ਮਤਲਬ ਅੱਠ ਆਊਟ ਆਫ ਦਸ।
ਓਕੇ ਮੈਡਮ, ਤੁਸੀਂ ਤੁਹਾਨੂੰ ਕਿੱਦਾਂ ਦੀ ਲੱਗੀ ਫਿਲਮ?
ਠੀਕ ਸੀ, ਓਵਰਆਲ ਮੂਵੀ ਐਂਟਰਟੇਨਿੰਗ ਸੀ, ਵਧੀਆ ਸੀ।
ਦਸ ਚੋਂ ਕਿੰਨੇ ਨੰਬਰ ਦਿਓਗੇ?
ਦਸ ਚੋਂ eight point five.
eight point five, very good. So ਦਸ ਦਸ ਵਿੱਚੋਂ ਅੱਠ ਪੁਆਇੰਟ ਪੰਜ। ਸਾਡੇ ਨਾਲ ਹੋਰ ਵੀ ਦਰਸ਼ਕ, ਹਾਂਜੀ, ਡਾਕਟਰ ਸਾਹਿਬ ਸਾਡੇ ਨਾਲ ਨੇ। ਡਾਕਟਰ ਸਾਹਿਬ, ਕਲਕੀ ਫਿਲਮ ਵੇਖਣ ਆਏ ਹੋ?
ਹਾਂਜੀ ਸਰ।
ਇਹ ਕੀ ਸੋਚ ਕੇ ਆਏ ਸੀ? ਅਮਿਤਾਭ ਬੱਚਨ ਦਿਮਾਗ 'ਚ ਸੀ ਜਾਂ ਅ, ਮੈਡਮ ਇੱਧਰ ਲਾਗੇ ਆ ਜਾਓ, ਪ੍ਰਭਾਸ ਸੀ ਦਿਮਾਗ ਵਿੱਚ ਜਾਂ ਦੀਪਿਕਾ ਪਾਦੂਕੋਣ ਸੀ ਦਿਮਾਗ ਵਿੱਚ?
ਐਕਚੁਅਲੀ ਕਲਕੀ ਤੋਂ ਅਸੀਂ ਬੇਸਿਕਲੀ ਇਹ ਦੇਖਣ ਆਏ ਸੀਗੇ ਕਿ ਵੀ ਜਿਸ ਤਰ੍ਹਾਂ ਅਸੀਂ ਅੱਗੇ ਸੋਚਦੇ ਹਾਂ ਕਿ ਵੀ ਅੱਗੇ ਕਲਕੀ ਅਵਤਾਰ ਹੋਏਗਾ। ਸੋ ਸੋ ਲਾਸਟ ਡੇ ਮੈਂ ਇਹਦੇ ਰਿਵਿਊ ਦੇਖ ਰਿਹਾ ਸੀ ਮੂਵੀ ਦੇ, ਤੇ ਉਹਦੇ ਵਿੱਚ ਦੱਸ ਰਹੇ ਸੀਗੇ ਕਿ ਵੀ ਅਮਿਤਾਭ ਬੱਚਨ ਦਾ ਜਿਹੜਾ ਰੋਲ ਹੈਗਾ ਇੱਕ ਅਸ਼ਵਥਾਮਾ ਤੋਂ ਇਨਸਪਾਇਰਡ ਹੈਗਾ ਆ।
ਓਕੇ।
ਸੋ ਸੋਚਿਆ ਕਿ ਵੀ ਕਿਸੇ ਨਾ ਕਿਤੇ ਹਿਸਟਰੀ ਦੇ ਨਾਲ ਆਪਣੇ ਦੇ ਨਾਲ ਲਿੰਕਡ ਹੈਗੀ ਆ ਮੂਵੀ, ਸੋ ਇਹਨੂੰ ਜ਼ਰੂਰ ਦੇਖਣ ਜਾਣਾ ਚਾਹੀਦਾ।
ਜੀ।
So the movie was good, movie ਬਹੁਤ ਵਧੀਆ ਸੀਗੀ। ਅਮਿਤਾਭ ਬੱਚਨ ਦੀ ਐਕਟਿੰਗ, ਪ੍ਰਭਾਸ ਦਾ role, everything is good. ਤੇ ਬਾਕੀ ਨੈਕਸਟ ਪਾਰਟ ਜਦੋਂ ਆਏਗਾ ਤੇ and we will definitely wait for it.
Okay, so ਮਤਲਬ ਤੁਹਾਨੂੰ ਤੁਸੀਂ ਤੁਹਾਨੂੰ ਲੱਗਿਆ ਕਲਕੀ ਅਵਤਾਰ ਜਿੱਦਾਂ ਆਉਣਾ ਸੀ ਅੱਗੇ- ਅਗਲਾ, ਤੇ ਤੁਸੀਂ ਤੁਹਾਡੇ ਦਿਮਾਗ 'ਚ ਇਦਾਂ ਦੀ ਕੋਈ ਇਮੇਜਿਨੇਸ਼ਨ ਸੀ ਸ਼ਾਇਦ ਕੋਈ ਉਹ ਉਹ ਚੀਜ਼ ਹੋਏ?
ਬਿਲਕੁਲ ਬਿਲਕੁਲ ਸਰ, ਅਸੀਂ ਉਹਦੇ ਹੀ ਰਿਗਾਰਡਿੰਗ ਸੋਚ ਕੇ ਹੀ ਮੂਵੀ ਦੇਖਣ ਆਏ ਸੀਗੇ।
ਸੀ। ਸੋ ਉਹਦੇ ਨਾਲ ਰਲਦਾ ਮਿਲਦਾ ਮਿਲਿਆ ਕੁਝ?
ਐਕਚੁਅਲੀ ਹਜੇ ਜੋ ਕਲਕੀ ਅਵਤਾਰ ਬਾਰੇ ਜੋ ਦੱਸਿਆ ਹੈਗਾ ਕਿ ਵੀ ਜੋ ਆਪਣੇ ਪੁਰਾਣਾਂ ਦੇ ਵਿੱਚ, ਜੋ ਆਪਣੇ ਵੇਦਾਸ ਦੇ ਵਿੱਚ ਦੱਸਿਆ ਹੋਇਆ, ਸੋ ਨੈਕਸਟ ਪਾਰਟ ਦੇ ਵਿੱਚ ਹੋਪਫੁਲੀ ਬਰਥ ਹੋਏਗਾ।
ਓਕੇ।
ਤੇ ਫਿਰ ਅੱਗੇ ਫਰਦਰ ਮੂਵੀ ਦਾ ਦੇਖਣ ਦਾ ਵਿੱਚ ਮਜ਼ਾ ਆਏਗਾ ਅੱਗੇ ਫਰਦਰ ਹੋਰ।
ਅੱਛਾ ਡਾਕਟਰ ਸਾਹਿਬ, ਮੈਨੂੰ ਦੱਸੋ, ਨਕੋਦਰ ਦੇ ਇਲਾਕੇ ਦੇ ਵਿੱਚ ਇਹ ਇੱਕੋ ਇੱਕ ਸਿਨੇਮਾ ਇਦਾਂ ਦਾ ਤੇ ਜਲੰਧਰ ਜਾਣਾ ਪੈਂਦਾ ਸੀ, ਕਿੱਦਾਂ ਸਹੂਲਤ ਹੈ ਕੋਈ?
ਅ, ਸ- ਜੇ ਨਕੋਦਰ ਦੇ ਅਕੋਰਡਿੰਗ ਦੇਖਿਆ ਜਾਵੇ ਤੇ ਆਪਾਂ ਇਹਨੂੰ ਲਾਈਕ ਪੀਵੀਆਰ ਆਈਨੌਕਸ ਆਈਨੌਕਸ ਹੈਗੇ ਆ ਜਲੰਧਰ ਦੇ ਵਿੱਚ, ਐਮਬੀਡੀ ਨਿਓਪੋਲਿਸ ਹੈਗਾ ਆ, ਜੇ ਉਹਦੇ ਕੰਪ ਉਹਦੇ ਨਾਲ ਕੰਪੈਰੀਜ਼ਨ ਕੀਤਾ ਜਾਵੇ ਤੇ it's average ਤੇ ਬਟ ਨੀਅਰ ਫਿਊਚਰ ਅਗਰ ਇਹਨੂੰ ਅੱਛਾ ਰਿਸਪੌਂਸ ਮਿਲਦਾ ਗਿਆ ਤੇ ਡੈਫੀਨੇਟਲੀ ਕੇਸੀ ਆਨੰਦ ਸਿਨੇਮਾ ਸਿਨੇਪਲੈਕਸ ਕੁਛ ਨਾ ਕੁਛ ਜ਼ਰੂਰ ਸੋਚਣਗੇ ਇਹਨੂੰ ਫਰਦਰ ਅੱਗੇ ਇੰਪਰੂਵ ਕਰਨ ਲਈ।
ਜੀ। ਕੋਈ ਮੈਸੇਜ ਕਨਵੇ ਕੀਤਾ ਫਿਲਮ ਨੇ?
ਫਿਲਮ ਨੇ ਫਿਲਹਾਲ ਤਾਂ ਕੋਈ ਐਜ਼ ਸੱਚ ਮੈਸੇਜ ਨਹੀਂ ਕਨਵੇ ਕੀਤਾ, ਬਟ ਨੈਕਸਟ ਪਾਰਟ ਆਏਗਾ ਤਾਂ ਸ਼ਾਇਦ ਉਹਦੇ ਵਿੱਚ ਕਲਕੀ ਅਵਤਾਰ ਹੋਏਗਾ, ਫਿਰ ਉਹਦੇ ਵਿੱਚ ਮੈਸੇਜ ਕਨਵੇ ਹੋਏਗਾ।
ਸੋ ਲੋਕਾਂ ਦੀ ਅ, ਜਿਹੜੇ ਵੀ ਦਰਸ਼ਕ ਆਉਂਦੇ, ਇੱਕ ਹੋਪ ਲੈ ਕੇ ਆਉਂਦੇ, ਸ਼ਾਇਦ ਕਲਕੀ ਜਦੋਂ ਨਾਮ ਜੁੜਦਾ ਆ, ਇਹ ਵਿਸ਼ਨੂੰ ਤੋਂ ਬਾਅਦ ਦਾ ਨਾਮ ਕਲਕੀ ਅਵਤਾਰ ਜਿਹੜਾ ਗਿਣਿਆ ਜਾਂਦਾ, ਸ਼ਾਇਦ ਉਹ ਇਮੇਜੀਨੇਸ਼ਨ ਲੈ ਕੇ ਦਰਸ਼ਕ ਇਸ ਫਿਲਮ ਨੂੰ ਦੇਖਣ ਆਉਂਦੇ ਆ, ਪਰ ਉਹਦੇ ਨਾਲ ਰਲਦਾ ਮਿਲਦਾ ਕੁਝ ਮਿਲਦਾ ਵੀ ਹੈ ਇਹਨਾਂ ਨੂੰ, ਪਰ ਨੈਕਸਟ ਪਾਰਟ ਦੇ ਵਿੱਚ ਹੋ ਸਕਦਾ ਇਹ ਜਿਹੜੀ ਲੋਕਾਂ ਦੀ ਇਮੇਜੀਨੇਸ਼ਨ ਹੈ ਉਹ ਬਿਲਕੁਲ ਖਰੀ ਉਤਰੇ। ਸੋ ਸਾਡੇ ਨਾਲ ਦਰਸ਼ਕ ਸੀ, ਕੈਮਰਾਮੈਨ ਜਗਦੀਸ਼ ਸਿੰਘ ਮਹੇੜੂ ਦੇ ਨਾਲ ਗੋਬਿੰਦ ਰਾਏ, ਨਕੋਦਰ।